ਇਹਨੇ ਇੰਸਟਾਗ੍ਰਾਮ ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਟ ਚਲਦੀ ਹੋਵੇ ਤਾਂ ਉਹਨੇ ਕਰੇ ਚੋਰੀ ਹੋ ਜਵੇ ਉਹਦੀ ਸ਼ਾਪ ਤੇ ਚੋਰੀ ਹੋ ਜਵੇ ਜਾਂ ਕੋਈ ਡਕੈਤੀ ਹੋ ਜਵੇ ਤਾਂ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ 1 ਸਾਲ ਲਈ ਫਿਰ ਕੋਈ ਉਤਗੋ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ ਹੋਰ ਆ ਜੋ ਡੈਰੋਗੇਸ਼ਨ ਤੋਂ ਬਾਅਦ ਇਨੇ ਫਿਰ ਆਪਣੇ ਸਾਰੇ ਗਰੁੱਪ ਦਾ ਜ਼ਿਕਰ ਕੀਤਾ ਵੀ ਇਹ ਬੰਦਿਆਂ ਨੇ ਅਸੀਂ ਸਾਨੂੰ ਔਰ ਇੱਕ ਮੁੰਦਰੀ ਸੀਗੀ ਉਹ ਵੀ ਅਸਲੀ ਸੀ ਉਹ ਵੀ ਮੇਰੀਆਂ ਲਹਾ ਲੈਣੀ ਆ ਪਲੱਸ ਮੈਂ ਆਲਰੇਡੀ ਡੀਵੀਆਰ ਖੋਲ ਕੇ ਰੱਖਿਆ ਹੋਇਆ ਉਹਦੇ ਪਿਛਲੇ ਪਾਸੇ ਆ ਬਣਿਆ ਹੋਇਆ ਇੱਕ ਦੁਕਾਨ ਦੇ ਵਿੱਚ ਅ ਪਿਛਲੇ ਦਿਨੀ ਮਕੇਰੀਆਂ ਡਿਸਟ੍ਰਿਕਟ ਹਿਸ਼ਾਰਪੁਰ ਦੇ ਵਿੱਚ ਵਾਰਦਾਤ ਹੋਈ ਸੀ ਮਕੇਰੀਆਂ ਬੜੀ ਸੈਂਸੇਸ਼ਨਲ ਪ੍ਰਾਈਮ ਸੀਗਾ ਕਿਉਂਕਿ ਠਾਣੇ ਦੇ ਬਿਲਕੁਲ 200 300 ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇ ਇਹ ਵਾਰਦਾਤ ਹੋਈ ਸੀ ਪੈਸੇ ਪਲੱਸ 골ਡ ਸਨੇਚਿੰਗ ਕਰਕੇ ਲੈ ਗਏ ਜੋ ਉਹਨਾਂ ਨੇ 3 25 ਟੋਲੇ ਸੋਨਾ ਲਖਾਇਆ ਸੀ ਹੋਰ 골ਡ ਲਖਾਇਆ ਸੀਗਾ ਔਰ ਕੈਸ਼ ਲਖਾਇਆ ਸੀ ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ ਇਸੇ ਦੌਰਾਨ ਹੀ ਅਸੀਂ ਇੱਕ ਐਫਆਰ ਨੰਬਰ 143 ਦਰਜ ਕੀਤੀ ਇੱਥੇ ਹੁਸ਼ਿਆਰਪੁਰ ਉਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ ਦੈਨ ਉਹਦੀ ਇਨਵੈਸਟੀਗੇਸ਼ਨ ਡੂਰਿੰਗ ਇਨਟੈਰੋਗੇਸ਼ਨ ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ ਚ ਜਿਹੜੀਆਂ ਗੱਲਾਂ ਦਸੀਆਂ ਸਾਨੂੰ ਹੈਰਾਨੀ ਜਨਕ ਸੀ ਉਹਦੇ ਵਿੱਚ ਇਹਨਾਂ ਨੇ ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੋਤੀ ਬਾਰਦਤ ਸੀ ਸੌਰੀ ਜਿਹੜੀ ਖੋਦ ਹੀ ਕੀਤੀ ਹੈ ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੋੜੇ ਨੇ ਅਨਿਤ ਪਤਿਨ ਜੋੜੇ ਨੇ ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ ਅਭਿਸ਼ੇਸ਼ ਰਾਣਾ ਪ੍ਰਹਲਾਦ ਸਾਹਿਲ ਤੇ ਰੋਹਿਤ ਹੰਡਾ ਐਂਡ ਅਤਿੰਜੋੜਾ ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਲੇ ਰਹਿੰਦੇ ਹੈਗੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ ਟੋਟਲ 6 ਲੱਖ ਦਿੱਤਾ ਸੀ 6 ਲੱਖ ਚੋਂ 3 ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ ਪਲੱਸ ਜਿਹੜਾ ਡੀਵੀਆਰ ਇਹ ਲਾ ਕੇ ਲਗਾਏ ਸੀ ਉਥੋਂ ਸ਼ਾਪ ਤੋਂ ਉਹ ਡੀਵੀਆਰ ਵੀ ਰਿਕਵਰ ਹੋ ਗਿਆ ਸਰ ਰੀਜ਼ਨ ਕੀ ਹੈ ਜਿਹੜਾ ਕੋਈ ਨਹੀਂ ਘੜੀ ਗਿਆ ਸਰ ਇਹਨੇ 6 ਲੱਖ ਰੁਪਏ ਪੇਨਫੀਸ ਕਰ ਲਈ ਦਿੰਦਾ ਹੈ ਬੀਸਿਕਲੀ ਜਦੋਂ ਇਹ ਵਾਰਦਤ ਕਾਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਸ ਵਿੱਚ ਬੈਨੀਫਿਟ ਹੋਏਗਾ ਵੀ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਤ ਅਸੀਂ ਕਰਨੀ ਹੈ ਤੇ ਉਹਦੇ ਲਈ ਇਹਨੇ 6 ਲੱਖ ਦਿੱਤਾ ਸੀ ਤੇ ਮੇਰੀ ਦੁਕਾਨ ਤੇ ਤੁਸੀਂ ਵਾਰਦਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਵਾਂਗਾ ਉਹਦਾ ਰੀਜ਼ਨ ਸੀਗਾ ਮੇਨ ਇਹਦੀ ਇੱਕ ਲਿਮਟ ਚੱਲ ਰਹੀ ਹੈਗੀ ਆ ਬੈਂਕ 'ਚ ਅਪ੍ਰੋਕਸੀਮੇਟਲੀ 30 ਲੱਖ ਦੇ ਲਾਗੇ ਹੈਗੀ ਹੈ ਲਿਮਟ ਉਹ ਔਰ ਇਹਨੇ ਇੰਸਟਾਗ੍ਰਾਮ 'ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਟ ਚੱਲਦੀ ਹੋਵੇ ਤਾਂ ਉਹਨੇ ਘਰੇ ਚੋਰੀ ਹੋ ਜਾਵੇ ਉਹਦੀ ਸ਼ਾਪ 'ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ ਤਾਂ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ 1 ਸਾਲ ਲਈ ਫਿਰ ਕੋਈ ਉੱਤਗੋ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ ਇੱਕ ਸਾਲ ਲਈ ਸਰ ਜੁਐਲਰੀ ਦੀ ਕੀ ਸੱਚਾਈ ਹੈ ਜਿਹੜੀ ਜੁਐਲਰੀ ਗਈ ਜਾਣੀ ਸੀ ਸੋਨੇ ਦੀ ਸਾਰ ਜੁਐਲਰੀ ਜਿਹੜੀ ਆ ਜਿਹੜੀ ਹੁਣ ਵੀ ਇੰਟੈਰੋਗੇਸ਼ਨ ਚਾਹੀ ਆ ਉਹ ਸੀਗੀ ਆਰਟੀਫੀਸ਼ੀਅਲ ਜੁਐਲਰੀ ਸੀਗੀ ਜਿਹੜੀ origional ਸੀਗੀ ਇੱਕ ਚੇਨ ਸੀਗੀ ਡੇਢ ਤੋਲੇ ਦੀ ਔਰ ਇੱਕ ਮੰਦਰੀ ਹੈਗੀ ਸੀ ਅੱਧੇ ਇੱਕ ਤੋਲੇ ਦੀ ਜਿਹੜਾ ਸਰ ਅਰਸਤੂਨ ਕੀਤੇ ਆ ਕਿ ਇਹ ਪ੍ਰੋਪਰ ਰਿਟੇਰੇ ਆ ਜਾਂ ਕੋਈ ਬਸ ਆ ਦੇ ਇਹਨਾਂ ਵਿੱਚੋਂ ਜਿਹੜਾ ਜਿਹੜਾ ਤਾਂ ਹੈਗਾ ਰਾਣਾ ਹੈਗਾ ਇਹ ਲੜਾਈਆਂ ਝਗੜਿਆਂ ਦੀ ਇਹਦੇ ਵਾਰਦਾਤਾ ਹੈਗੀਆਂ ਪਲੱਸ ਜਿਹੜਾ ਰੋਹਿਤ ਹੰਡਾ ਆ ਇਹਦੇ ਤੇ ਮਰਡਰ ਦਾ ਤੇ ਲੜਾਈਆਂ ਝਗੜਿਆਂ ਦੇ ਪਰਚੇ ਹੈਗੇ ਔਰ ਇਹਦੇ ਤੋਂ ਹੀ ਇਹ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ ਇਲੀਗਲ ਇਲੀਗਲ ਵੈਪਨ ਜਿਵੇਂ ਕਿ ਤੁਸੀਂ ਦੱਸਿਆ ਵੀ ਪਹਿਲਾਂ ਆਪਾਂ ਇੱਕ ਰੋਕ ਤੁਹਾਡਾ ਨਾਮ ਬੰਦਾ ਪਾ ਜਾਈਏ ਇਹ ਨਾਰਮਲ ਪੁਲਿਸ ਗਾਰਡ ਦੇ ਫਰੇ ਹੈਗੇ ਇਹਦੇ ਇਹਦੇ ਸਟਰਕਚਰ ਜਦੋਂ ਬਸ ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ ਪਲੱਸ ਸਾਡੇ ਕੋਲ ਹੋਰ ਵੀ ਇੰਟ ਸੀਗੀ ਵੀ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ ਇਹਨੇ ਵੈਪਨ ਲੈ ਲੈਂਦੇ ਆ ਸਾਨੂੰ ਯਾਦ ਹੋਊਗਾ ਇੱਕ ਇਨਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ ਉਹਦੇ ਚ ਇਹ ਕਿਉ ਸੀਗਾ ਹੰਡਾ ਇਹ ਉਦੋਂ ਜੇਲ੍ਹ ਚੋਂ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ ਚ ਹਿਆਰਪੁਰ ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ ਉਹਦੇ ਤੇ ਸਾਡੀ ਵਾਲੇ ਇਨਕੁਆਇਰੀ ਚਲ ਰਹੀ ਹੈ ਜੀ ਅ ਤਿੰ ਜਿਹੜਾ ਅਦਿੰ ਦਾ ਦੋਸਤ ਪ੍ਰਲਾਦ ਹੈਗਾ ਪ੍ਰਲਾਦ ਦਾ ਦੋਸਤ ਰਾਣਾ ਹੈਗਾ ਰਾਣਾ ਹੰਡੇ ਦਾ ਨੌਨ ਹੈਗਾ ਗਾਹ ਤੋਂ ਗਾਂ ਤਾਲਮਿਲ ਹੋਇਆ ਇਹ ਤਾਂ ਹੀ ਸਾਰਾ ਗਰੁੱਪ ਕ੍ਰੀਏਟ ਹੋਇਆ ਕਿਉਂਕਿ ਅਤਿਨ ਆਂਡੇ ਹਾਂ ਦੂਜੀ ਨੂੰ ਨਹੀਂ ਜਾਣਦਾ ਉਹ ਪ੍ਰਲਾਦ ਨੂੰ ਜਾਣਦਾ ਪ੍ਰਲਾਦ ਰਾਣੀ ਨੂੰ ਜਾਣਦਾ ਇਸ ਤਰ੍ਹਾਂ ਇਹ ਚੇਨ ਬਣੀ ਹੈ ਵਿਚੋਲਗੀ ਤੇ ਕੰਮ ਕੀਤਾ ਯੈਸ ਯੇ ਸਰ ਟੋਟਲ ਕਿੰਨੇ ਬੰਦੇ ਇਹਨਾਂ ਜਿਹੜੇ ਸੀਗੇ ਤੇ ਕਿੰਨੇ ਗ੍ਰਿਫਤਾਰ ਕਰ ਲਏ ਤੁਸੀਂ ਟੋਟਲ 8 ਬੰਦੇ ਇਸ ਵਿੱਚ ਆਏ ਸੀ ਗਾਂ ਤੋਂ ਗੱਲ ਕਰਾਉਣ ਵਾਲੇ ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ 1.5 ਲੱਖ ਮਿਲਿਆ ਪਿੱਛੇ ਪਿੱਛੇ ਪੈਸੇ ਰਹਿ ਗਏ ਕਿਸੇ ਨੇ ਲੱਖ ਪਹਿਲੇ ਰੱਖ ਲਿਆ ਕਿਸੇ ਨੇ 50000 ਰੱਖ ਲਿਆ ਇਸ ਤਰੀਕੇ ਨਾਲ ਪੈਸੇ ਵੰਡੇ ਗਏ ਸਾਰੇ ਬਸ 100% ਕੀ ਇਹ ਕਿਉਂਕਿ ਜਿਹੜਾ ਇਹ ਵੈਪਨ ਆ ਬਹੁਤ ਹੀ ਵਧੀਆ ਕੁਆਲਟੀ ਦਾ ਵੈਪਨ ਹੈਗਾ ਆ ਔਰ ਕਿੱਥੋਂ ਕਿਹੜੇ ਸੋਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ ਕੀ ਹੈ ਆ ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਜਵਾਦਰੀ ਸ਼ੋਕੂ ਜੀ ਆਪਾਂ ਜੁੜੇ ਹੋਏ ਜਵਾਦਰੀ ਜੀ ਹੋਰ ਵੀ ਸਮਝਦੇ ਆ ਨਹੀਂ ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹ ਇਹਦੇ ਫਾਦਰ ਦੀ ਡੈਥ ਹੋ ਗਈ ਅਪਰੋਕਸੀਮੇਟਲੀ 4 ਸਾਲ ਪਹਿਲਾਂ ਤੇ ਇਹੀ ਆਪ ਹੀ ਸ਼ਾਪ ਚਲਾ ਰਿਹਾ ਹੈ ਤੇ ਇਹਦੀਆਂ ਸਿਸਟਰ ਹੈਗੀਆਂ ਉਹ ਮੈਰਿਡ ਹੈਗੀਆਂ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹਲੇ ਤੱਕ ਦੀ ਇਨਵੈਸਟੀਗੇਸ਼ਨ ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ ਫਰਦਰ ਇਹ ਇਨਵੈਸਟੀਗੇਸ਼ਨ ਚਾਹੀਏਗਾ ਤਾਂ ਕਰਾਂਗੇ ਸਰ ਕਿੰਨਾ ਕੈਸ਼ ਪ੍ਰੋਫਰ ਹੈ 3 ਲੱਖ ਦੇ 3 ਲੱਖ ਹੋ ਗਿਆ ਰਕਮ ਬਾਕੀਆਂ ਲਈ ਸੱਡੀ ਪੈਂਦੀ ਹੈ ਕੇਸ 3 ਲੱਖ ਦੀ ਗੱਲ ਦਾ 1.7 ਕਰੋੜ ਰੁਪਏ ਦੇ ਕਿੰਦਾ ਇੱਕ ਇਸ ਕਿੰਦਾ ਹੋਇਆ ਇਹ ਕਿ ਇਹਨਾਂ ਦੇ 3 ਲੱਖ ਦੀ ਗੱਲ ਆ ਤੇ ਇਹ ਦੱਸਿਆ ਜੀ ਮੈਂ ਪਹਿਲਾਂ ਹੀ ਦੱਸ ਕੇਟਿਆਂ ਤੁਸੀਂ ਛਤ ਲੇਟ ਆਏ ਜੀ ਠੀਕ ਓਕੇ ਠੀਕ ਹੈ ਸਰ ਬੰਦ ਕਰੋ